ਮੈਂ ਬੇਨਤੀ ਕਰਾਂਗਾ ਕਸ਼ਮੀਰ ਸਿੰਘ ਜੀ ਪੰਨੂ, ਪ੍ਰਧਾਨ Doaaba Kisan union, ਉਹ ਤੋਂ ਪਹਿਲਾਂ ਕੋਈ ਵੀ ਸਾਥੀ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹੋਵੇ ਤੇ ਆਓ ਜੀ। ਸੋ ਗੁਰਸ਼ਰਨਪ੍ਰੀਤ ਸਿੰਘ ਜੀ ਰਾਜਨ ਐਡਵੋਕੇਟ ਸਾਹਿਬ, ਉਹ ਤੁਹਾਡੇ ਨਾਲ ਦੋ ਮਿੰਟ ਵਾਸਤੇ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਹੋਈ ਕਾਲ ਦੇ ਉੱਤੇ Doaaba Kisan union Mehatpur ਵੱਲੋਂ Doaaba Kisan union Mehatpur ਵੱਲੋਂ ਟਰੈਕਟਰ ਮਾਰਚ ਆਪਣੇ ਮਹਿਤਪੁਰ ਵਿੱਚ ਕੱਢਿਆ ਜਾ ਰਿਹਾ ਆ। ਸਾਰੇ ਕਿਸਾਨ ਭਰਾ ਵਧਾਈ ਦੇ ਪਾਤਰ ਆ, ਜਿਹੜੇ ਛੋਟੀ ਜਿਹੀ ਕਾਲ ਦੇ ਉੱਤੇ ਆਪਣੇ ਕੰਮਕਾਰ ਛੱਡ ਕੇ ਟਰੈਕਟਰਾਂ ਸਮੇਤ ਇੱਥੇ ਸਾਡੇ ਨਾਲ ਆਏ ਆ। ਜਿਵੇਂ ਗਣਤੰਤਰ ਦਿਵਸ ਦੇ ਉੱਤੇ ਰਾਜਪਥ ਦੇ ਉੱਤੇ ਝਾਕੀਆਂ ਨਿਕਲਦੀਆਂ ਆ, ਉਸੇ ਤਰ੍ਹਾਂ ਅੱਜ ਆਪਣੀ ਕਿਸਾਨ ਝਾਕੀ ਆ ਕਿ ਆਪਾਂ ਟਰੈਕਟਰਾਂ ਦੇ ਉੱਤੇ ਆਪਣੇ ਹੱਕ ਹੱਕੀ ਮੰਗਾਂ ਲਈ ਝਾਕੀ ਕੱਢ ਰਹੇ ਆ। ਹੱਕੀ ਮੰਗਾਂ ਕਿਹੜੀਆਂ ਸੀ ਸਾਡੀਆਂ? ਜਦੋਂ ਕਾਲੇ ਕਾਨੂੰਨ ਵਾਪਸ ਲਏ ਗਏ, ਉਦੋਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਇਹਨਾਂ ਨੂੰ ਐਮਐਸਪੀ ਦਿੱਤੀ ਜਾਊਗੀ, ਸਾਰੀਆਂ ਫਸਲਾਂ ਤੇ ਪੂਰੀ ਐਮਐਸਪੀ ਦਿੱਤੀ ਜਾਊਗੀ। ਸਾਡੀ ਪੰਜਾਬ ਸਰਕਾਰ ਨੇ ਵੀ ਐਮਐਸਪੀ ਦੇਣ ਦੀ ਗੱਲ ਕੀਤੀ ਸੀ ਮੂੰਗੀ ਦੇ ਉੱਤੇ, ਮੱਕੀ ਦੇ ਉੱਤੇ। ਮੂੰਗੀ ਦਾ ਤੁਸੀਂ ਦੇਖ ਹੀ ਲਿਆ ਕਿੰਨੀ ਕੁ ਐਮਐਸਪੀ ਦਿੱਤੀ ਪੰਜਾਬ ਸਰਕਾਰ ਨੇ। ਮੱਕੀ ਦੀ ਵੀ ਸਾਡੀ ਐਮਐਸਪੀ ਤੋਂ ਕਿਤੇ ਘੱਟ ਭਾਅ ਤੇ ਵਿਕਦੀ ਰਹੀ। ਸੋ ਕਿਸਾਨ ਭਰਾਓ, ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਇਹ ਆਪਣੀਆਂ ਮੰਗਾਂ ਪੂਰੀਆਂ ਕਰਾ ਸਕਦੇ ਹਾਂ, ਨਹੀਂ ਤਾਂ ਸਰਕਾਰਾਂ ਦਾ ਕੰਮ ਹੈਗਾ ਹੀ ਆ, ਸਤਾਰਾਂ ਸਾਲਾਂ ਤੋਂ ਆਪਾਂ ਨੂੰ ਰੋਲੀ ਜਾਂਦੇ ਆ।